ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਮਿਹਨਤ ਤਾਂ ਗੁਰੂ ਮਹਾਰਾਜ ਦੀ ਹੈ, ਉਹਨਾਂ ਨੇ ਸਾਨੂੰ ਪ੍ਰੇਰਣਾ ਦਿੱਤੀ ਤੇ ਸੰਗਤ ਨੇ ਸਹਿਯੋਗ ਕੀਤਾ ਤੇ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ ਹਾਂ। ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਵੀ ਅਸੀਂ ਸ- ਅਹ ਸੈਂਤੀ ਘਰ ਦੇ ਦਿੱਤੇ ਸੀ। ਅੱਜ ਔਰ ਦੋ ਦਿਨ ਬਾਅਦ ਅਸੀਂ ਹੁਣ ਸਤਾਈ ਘਰ ਫਿਰ ਦੇਣ ਜਾ ਰਹੇ ਹਾਂ ਜੋ ਕਿ ਲਗਭਗ ਪੈਂਹਠ ਘਰ ਹੋ ਜਾਣਗੇ।
ਜੀ,
ਜੋ ਸਾਡੀ ਸੰਗਤ ਨਾਲ ਕਮਿਟਮੈਂਟ ਸੀ ਵੀ ਅਸੀਂ ਸੌ ਘਰ ਦੇਵਾਂਗੇ, ਤੇ ਅਸੀਂ ਉਮੀਦ ਕਰ ਰਹੇ ਹਾਂ, ਕਿਉਂਕਿ ਹੁਣ ਜਿਹੜੇ ਸਾਡੇ ਘਰ ਨੇ ਉਹ ਅਠਾਰਾਂ ਘੰਟਿਆਂ 'ਚ ਬਣ ਰਹੇ ਨੇ।
ਜੀ ਜੀ,
ਅਠਾਰਾਂ ਘੰਟਿਆਂ ਬਾਅਦ ਅਸੀਂ ਇੱਕ ਘਰ ਬਣਾ ਦਿੰਦੇ ਹਾਂ। ਸਤਾਈ ਤਰੀਕ ਨੂੰ ਅਸੀਂ ਹੈਂਡਓਵਰ ਕੀਤੇ ਸੀ, ਅਠਾਈ ਨੂੰ ਕੰਮ ਦੁਬਾਰਾ ਆਰੰਭਿਆ ਸੀ ਤੇ ਅੱਜ ਚੌਦਾਂ ਹੈ ਤੇ ਅਸੀਂ ਸਤਾਈ ਘਰ ਬਣਾ ਚੁੱਕੇ ਹਾਂ। ਸੋ ਅਸੀਂ ਪੰਜ ਦਸੰਬਰ ਦਸੰਬਰ ਦੇ ਲਗਭਗ ਅਸੀਂ ਸਾਰੇ ਘਰ ਜਿਹੜੇ ਨੇ ਉਹ ਕੰਪਲੀਟ ਕਰ ਦਿਆਂਗੇ।
ਹੂੰ।
ਔਰ ਸੰਗਤ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਜੱਗ ਲੰਗਰ ਚੱਲ ਰਿਹਾ ਹੈ, ਜਿੰਨੇ ਵੀ ਹੁਣ ਹਿੱਸਾ ਪਾਉਣਾ ਹੈ, ਚਾਹੇ ਥੋੜਾ ਚਾਹੇ ਬਹੁਤਾ, ਇਸ ਜੱਗ ਦੇ ਵਿੱਚ ਹਿੱਸਾ ਪਾ ਲਓ।
ਹੂੰ।
ਸਿਰਫ ਤੇ ਸਿਰਫ ਵੀਹ ਦਿਨ ਤੱਕ ਸਾਰੇ ਘਰ ਕੰਪਲੀਟ ਹੋ ਜਾਣਗੇ, ਜਿੰਨੇ ਵੀ ਇੱਥੇ ਇਫੈਕਟਿਵ ਸੀ। ਸੋ ਸਾਰੇ ਘਰ ਬਣ ਜਾਣਗੇ। ਅਸੀਂ ਸਮੁੱਚੇ ਡੋਨਰਾਂ ਦਾ, ਸਮੁੱਚੀ ਪ੍ਰੈਸ ਕਲੱਬ ਦਾ, ਜਿੰਨੇ ਵੀ ਆਏ ਨੇ, ਕਿਉਂਕਿ ਇਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ। ਸਾਥ ਦੇਣ ਦਾ ਭਾਵ ਹਰ ਵਾਰੀ ਜਦੋਂ ਵੀ ਬੁਲਾਇਆ, ਇਹ ਬੜੇ ਪ੍ਰੇਮ ਨਾਲ ਆਏ, ਸ਼ਰਧਾ ਨਾਲ ਆਏ। ਇਹਨਾਂ ਨੇ ਦੁਨੀਆ ਤੱਕ ਇਹ ਗੱਲ ਪਹੁੰਚਾਈ। ਸੰਗਤ ਨੇ ਉੱਥੋਂ ਸਾਨੂੰ ਸੇਵਾ ਭੇਜੀ। ਅਸੀਂ ਸੰਗਤ ਦੀ ਸੇਵਾ ਨੂੰ ਫੋਈ ਫੋਈ ਕਰਕੇ ਵੱਧ ਤੋਂ ਵੱਧ ਉਸ ਨੂੰ ਦੁੱਗਣਾ ਕਿਵੇਂ ਕਰ ਸਕਦੇ ਸੀ, ਅਸੀਂ ਕੀਤਾ। ਤੇ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਨੇ ਇਹ ਕਾਰਜ ਅੱਜ ਤਕਰੀਬਨ ਨੇੜੇ ਲਾ ਦਿੱਤਾ। ਸੋ ਅੱਜ ਸਾਡੇ ਨਾਲ ਸਪੈਸ਼ਲ ਬੰਬੇ ਤੋਂ ਖਾਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉੱਥੋਂ ਦੀ ਪੂਰੀ ਮੈਨੇਜਮੈਂਟ ਕਮੇਟੀ ਆਈ ਹੈ। ਇਸ ਕਾਰਜ ਨੂੰ ਕੋਈ ਇਹਨਾਂ ਨੇ ਮਾਇਆ ਭੇਜੀ ਸੀ, ਇਹਨਾਂ ਦੀ ਮਾਇਆ ਵੀ ਠੀਕ ਲੱਗੀ ਹੈ ਕਿ ਨਹੀਂ ਲੱਗੀ, ਉਸ ਨੂੰ ਦੇਖਣ ਵਾਸਤੇ ਵੀ ਆਏ ਨੇ, ਹੋਰ ਸੇਵਾ ਕਰਨ ਵਾਸਤੇ ਵੀ ਆਏ ਨੇ। ਸੋ ਅਸੀਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਬੇਨਤੀ ਵੀ ਕਰਦੇ ਹਾਂ। ਹੁਣ ਕਾਰਜ ਬਹੁਤ ਥੋੜੇ ਦਿਨਾਂ ਦਾ ਰਹਿ ਗਿਆ ਹੈ, ਸਰਦੀ ਬਹੁਤ ਵੱਧ ਗਈ ਹੈ। ਅਸੀਂ ਦਿਨ ਰਾਤ ਇਸ ਕਾਰਜ ਨੂੰ ਲੱਗੇ ਹਾਂ। ਅਗਲੇ ਘਰ ਅਸੀਂ ਬਾਰਾਂ ਘੰਟਿਆਂ 'ਚ ਦੇਵਾਂਗੇ। ਜਿੰਨੇ ਘਰ ਰਹਿ ਗਏ ਨੇ, ਅਸੀਂ ਐਵਰੇਜ ਬਾਰਾਂ ਘੰਟਿਆਂ 'ਚ ਇੱਕ ਘਰ ਤਿਆਰ ਕਰਕੇ ਦੇਵਾਂਗੇ। ਸੋ ਸੰਗਤਾਂ ਨੂੰ ਸਾਡੀ ਭਰਜੋਰ ਅਪੀਲ ਹੈ, ਬੇਨਤੀ ਹੈ ਵੀ ਆਪ ਜੀ ਇਸ ਕਾਰਜ ਦੇ ਵਿੱਚ ਜੋ ਵੀ ਸਹਿਯੋਗ ਹੁਣ ਪਾ ਸਕਦੇ ਜੇ, ਬਹੁਤ ਸੁਨਹਿਰੀ ਮੌਕਾ ਹੈ। ਅਸੀਂ ਲਗਭਗ ਦਸ ਤੋਂ ਪੰਜ ਦਸੰਬਰ ਤੱਕ ਸਾਰੇ ਘਰ ਕੰਪਲੀਟ ਕਰ ਦਿਆਂਗੇ। ਸੋ ਅਸੀਂ ਦੁਬਾਰਾ ਫਿਰ ਪ੍ਰੈਸ ਕਲੱਬ ਵਾਲਿਆਂ ਦਾ, ਸਮੁੱਚੀਆਂ ਸੰਗਤਾਂ ਦਾ, ਡੋਨਰਾਂ ਦਾ ਔਰ ਜਿੰਨੇ ਜਿੰਨੇ ਵੀ ਇਸ ਕਾਰਜ ਦੇ ਲਈ ਸਹਿਯੋਗ ਦਿੱਤਾ, ਅ, ਅਸੀਂ ਦਸੰ- ਅਗਸਤ ਪੱਚੀ ਤੋਂ ਲੱਗੇ ਸੀ ਤੇ ਅਗਸਤ ਪੱਚੀ ਤੋਂ ਅਸੀਂ ਇਹ ਕਾਰਜ ਤਕਰੀਬਨ ਸਾਢੇ ਤਿੰਨ ਮਹੀਨਿਆਂ 'ਚ ਮਹਾਰਾਜ ਦੀ ਬਖਸ਼ਿਸ਼ ਸਦਕਾ, ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੀ ਦੇਣ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦੇ ਰਹੇ ਨੇ, ਤੇ ਉਸ ਕਰਕੇ ਹੀ ਅਸੀਂ ਇਹ ਕਾਰਜ ਸਿਰੇ ਲਾ ਰਹੇ ਹਾਂ। ਸੰਗਤ ਦੀ ਅਸੀਸ ਹੈ, ਗੁਰੂ ਮਹਾਰਾਜ ਦੀ ਅਸੀਸ ਹੈ। ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹਵਾਂ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅਸੀਂ ਘਰ ਦੇ ਕੇ ਅਸੀਂ ਗੁਰੂ ਸਾਹਿਬਾਨਾਂ ਦੀ ਖੁਸ਼ੀ ਲੈ ਰਹੇ ਹਾਂ। ਲੋੜਵੰਦ ਨੀਡੀ ਪਰਿਵਾਰ, ਬਹੁਤ ਹੀ ਨੀਡ, ਜਿਹੜੀ ਕਿ ਲੇਬਰ ਕਰਨ ਵਾਲੇ ਸਾਰੇ ਘਰ ਸੀ, ਔਰ ਕਈ ਘਰਾਂ ਦੇ ਵਿੱਚ ਤਾਂ ਲੇਬਰ ਵਾਲਾ ਵੀ ਨਹੀਂ ਸੀ, ਇੱਕ ਰੋਟੀ ਮੰਗ ਕੇ ਖਾਣ ਵਾਲੀ ਗੱਲ ਹੈ, ਮੰਦਬੁੱਗੀ ਬੱਚੇ ਸੀ ਉਹਨਾਂ ਦੇ। ਇਹ ਸੇਵਾਵਾਂ ਸਾਡੀ ਝੋਲੀ ਪਈਆਂ ਨੇ। ਅਸੀਂ ਫਿਰ ਦੁਬਾਰਾ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਮੁੱਚੀ ਪਲੱਸ ਪਲੱਸ ਕਲੱਬ ਦਾ ਪ੍ਰੈਸ ਕਲੱਬ ਦਾ ਧੰਨਵਾਦ ਕਰਦੇ ਹਾਂ, ਸੋਸ਼ਲ ਮੀਡੀਆ ਦੇ ਜਿਨ੍ਹਾਂ ਨੇ ਇਹ ਪ੍ਰਚਾਰਿਆ ਪਸਾਰਿਆ, ਪ੍ਰੇਰਨਾ ਮਿਲੀ ਸੰਗਤਾਂ ਨੂੰ। ਤੋ ਜੋ ਸੰਗਤ ਸਾਡੇ ਨਾਲ ਅੱਜ ਬੰਬੇ ਤੋਂ ਆਏ ਨੇ, ਪ੍ਰਧਾਨ ਸਾਹਿਬ ਆਏ ਨੇ ਖਾਰ ਗੁਰਦੁਆਰਾ ਸਾਹਿਬ ਦੇ, ਸਮੁੱਚੇ ਇਹਨਾਂ ਦੇ ਨਾਲ ਟੀਮ ਆਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬੇਅੰਤ ਮਾਇਆ ਸਾਨੂੰ ਭੇਜੀ ਤੇ ਅੱਜ ਹੋਰ ਵੀ ਭੇਜਣ ਲਈ ਇੱਕ ਕਾਰਜ ਲਈ ਘਰ ਵੇਖ ਰਹੇ ਨੇ, ਕਿਹੜੇ ਕਿਹੜੇ ਘਰ ਬਣਨੇ, ਅਸੀਂ ਘਰ ਆਇਡੈਂਟੀਫਾਈ ਕੀਤੇ ਹੋਏ ਨੇ, ਇਹ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਸਾਰੇ ਘਰ ਵਿਖਾਉਣੇ ਨੇ। ਸੋ ਮੈਂ ਫਿਰ ਆਪ ਸਾਰਿਆਂ ਅੱਗੇ ਬੇਨਤੀ ਕਰਦਾ ਹਾਂ, ਕਾਰਜ ਬਹੁਤ ਵੱਡੇ ਨੇ। ਅਸੀਂ ਘੱਟੋ ਘੱਟ ਬਾਰਾਂ ਸੌ ਬੱਚਾ ਜੋ ਫਲੱਡ ਦੇ ਵਿੱਚ ਆਇਆ ਸੀ, ਬਾਰਾਂ ਸੌ ਬੱਚੇ ਦੀ ਫੀਸ ਫ੍ਰੀ ਕਰ ਦਿੱਤੀ ਹੈ। ਜੋ ਵੀ ਇਸ ਬੱਚੇ ਸਕੂਲਾਂ 'ਚ ਪੜ੍ਹਦੇ ਸੀ, ਸਾਡੀਆਂ ਅਕਾਲ ਅਕੈਡਮੀਆਂ 'ਚ ਪੜ੍ਹਦੇ ਸੀ, ਅਸੀਂ ਬਾਰਾਂ ਸੌ ਬੱਚਿਆਂ ਦੀ ਸਾਲ ਦੀ ਸਾਰੀ ਫੀਸ, ਹਰ ਚੀਜ਼, ਯੂਨੀਫਾਰਮ, ਬੁੱਕ, ਸਟੇਸ਼ਨਰੀ ਔਰ ਬਹੁਤ ਵੱਡੇ ਕਾਰਜ। ਅਸੀਂ ਲਗਭਗ ਹੁਣ ਤੱਕ ਰਾਸ਼ਨ ਦੀਆਂ ਕਿੱਟਾਂ ਕੋਈ ਅੱਠ ਹਜ਼ਾਰ ਕਿੱਟਾਂ ਜਿਹੜੀਆਂ ਕਿ ਚਾਲੀ ਤੋਂ ਪੰਜਾਹ ਕਿਲੋ weight ਦੀਆਂ, ਉਹ ਅੱਠ ਹਜ਼ਾਰ ਕਿੱਟਾਂ ਵੰਡੀਆਂ ਜਾ ਚੁੱਕੀਆਂ ਨੇ। ਹੋਰ ਅਸੀਂ ਆ ਹੁਣ ਬੁੱਕ, ਸਟੇਸ਼ਨਰੀ, ਯੂਨੀਫਾਰਮ ਔਰ ਸਵੈਟਰਾਂ ਖਾਸ ਕਰਕੇ ਔਰ ਸਰਦੀ ਦੇ ਸਾਰੇ ਕੱਪੜੇ, ਉਹ ਬੰਬੇ ਤੋਂ ਵੀ ਇੱਕ ਟਰੱਕ ਭਰ ਕੇ ਆਇਆ ਸੀ, ਉਹ ਵੀ ਅਸੀਂ ਸੰਗਤ ਨੂੰ ਦੇ ਰਹੇ ਹਾਂ। ਔਰ ਅਸੀਂ ਲਗਾਤਾਰ ਜੋ
ਜੀ ਕੀ ਫਤਿਹ। ਦਾਸ ਮੁੰਬਈ ਤੋਂ ਖਾਰ ਗੁਰਦੁਆਰਾ ਮੁੰਬਈ ਦਾ ਮੁੱਖ ਸੇਵਾਦਾਰ ਹੈ। ਬਾਬਾ ਜੀ ਦੇ ਨਾਲ ਬਾਬਾ ਜੀ ਦੇ ਨਾਲ ਅਸੀਂ ਮੈਂ ਤਰੇਹਠ ਸਾਲ ਤੋਂ ਜੁੜਿਆ ਹਾਂ, ਇਸ ਸੰਸਥਾ ਨਾਲ ਤਰੇਹਠ ਸਾਲ ਤੋਂ ਜੁੜਦੇ ਹਾਂ। ਬਾਬਾ ਜੀ ਦੀ ਇੰਨੀ ਅਰਦਾਸ ਸੱਚੇ ਪਾਤਸ਼ਾਹ ਕਰਦੇ ਸੀ। ਮੈਂ ਆਪਣੀ ਤੋਂ ਥੋੜੀ ਦੋ ਮਿੰਟ ਵਾਸਤੇ ਸਟੋਰੀ ਦੱਸ ਦੇਣਾ ਕਿ ਦਾਸ ਦੋ ਬੈੱਡਰੂਮ ਚ ਰਹਿੰਦਾ ਸੀ ਤੇ ਦਾਸ ਦੇ ਚਾਲੀ ਘਰ ਵਿੱਚ ਬਾਬਾ ਜੀ ਦੀ ਸੇਵਾ ਵਾਸਤੇ ਆ ਗਏ ਰਹਿਣ ਵਾਸਤੇ। ਦਾਸ ਨੇ ਕਿਹਾ, ਬਾਬਾ ਜੀ, ਚਾਲੀ ਆਦਮੀ, ਦੋ ਬੈੱਡਰੂਮ ਦਾ ਫਲੈਟ ਮੈਂ ਕਿੱਥੇ ਕਰਾਂਗਾ? ਕਹਿੰਦਾ, ਤੂੰ ਫਿਕਰ ਨਾ ਕਰ, ਵਾਹਿਗੁਰੂ ਤੈਨੂੰ ਆਪਣੇ ਆਪ ਦੇਗਾ। ਅੱਜ ਵਾਹਿਗੁਰੂ ਦੇ ਵਰਨਾ ਮੇਰੇ ਕੋਲ ਦਸ ਬੈੱਡਰੂਮ ਦਾ ਫਲੈਟ ਹੈ ਔਰ ਮੈਂ ਇਕੱਲਾ ਰਹਿੰਦਾ, ਬੱਚੇ ਰਹਿੰਦੇ, ਮੇਰੇ ਬੱਚੇ ਵੱਖ ਵੱਖ ਹੈ, ਹਰ ਚੀਜ਼ ਹੈ। ਬਾਬਾ ਜੀ ਦੀ ਇੰਨੀ ਮਿਹਰ, ਅਰਦਾਸ ਦਾ ਫਰਕ ਹੈ। ਸੱਚੇ ਪਾਤਸ਼ਾਹ ਨਾਲ ਮਨ ਨਾਲ ਸੇਵਾ ਕਰੋ, ਉਹ ਸੇਵਾ ਪੂਰੀ ਹੁੰਦੀ ਹੈ। ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਸੰਗਤਾਂ ਬੰਬੇ ਦੀ ਦਾਸ ਸੰਗਤਾਂ ਨੇ ਇਕੱਠੀ ਕੀਤੀ ਹੈ।
ਅਸੀਂ ਬਾਬਾ ਜੀ ਦੇ ਥਰੂ ਹੀ ਕਰਾ ਰਹੇ ਹਾਂ ਕਿ ਬਾਬਾ ਜੀ ਨੇ ਦੇਖਦੇ ਆ ਰਹੇ ਹਾਂ, ਕਿਉਂਕਿ ਕਾਫੀ ਚਿਰ ਤੋਂ ਅਕੈਡਮੀ ਚੱਲਦੀ ਪਈ ਹੈ, ਬੱਚੇ ਪੜ੍ਹਦੇ ਪਏ ਹੈ। ਉਹ ਬੱਚਿਆਂ ਦੀ ਜੋ ਇਹਨਾਂ ਨੇ ਦੇਖਿਆ, ਅੱਜ ਵੀ ਦੇਖ ਕੇ ਆਏ ਹਾਂ, ਬੜਾ ਦਿਲ ਨੂੰ ਦੁੱਖ ਹੁੰਦਾ ਹੈ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੈ, ਬਾਬਾ ਜੀ ਇਹਨਾਂ ਸੰਭਾਲਿਆ ਹੈ। ਬਾਬਾ ਇਕਬਾਲ ਜੀ ਸੀ ਦਾਸ ਦਾ ਬਹੁਤ ਮਿਹਰ ਸੀ ਉਹਨਾਂ ਦੀ ਕਿ ਸਾਡੇ ਪਾਸ ਤੋਂ ਚੱਲਦੇ ਰਹੇ। ਅਸੀਂ ਅੱਗੋਂ ਵੀ ਧਿਆਨ ਕਰਾਂਗੇ ਕਿ ਜੋ ਵੀ ਸੰਗ ਹੋ ਸਕੇ ਵੱਧ ਤੋਂ ਵੱਧ ਜੋ ਸੇਵਾ ਤਾਂ ਹੈ ਉਹ ਕਰਕੇ ਜਾਣੀ ਹੀ ਜਾਣੀ ਹੈ, ਹੋਰ ਵੀ ਸੇਵਾ ਅਸੀਂ ਇਕੱਠੇ ਜਾ ਕੇ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਬੰਦ ਨਾ ਹੁੰਦਾ ਹੋਵੇ, ਕੰਮ ਚੱਲਦਾ ਰਹੇ। ਇਹੋ ਅਰਦਾਸ ਹੈ। ਤੁਸੀਂ ਵੀ ਅਰਦਾਸ ਕਰੋ ਕਿ ਅਸੀਂ ਇਸ ਕੰਮ 'ਚ ਸਫਲ ਹੋਈਏ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਹਿਲੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਪਿੰਡ ਲੋਧੀ ਗੁੱਜਰ ਹੈ, ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਤੁਹਾਨੂੰ ਅੱਜ ਘਰ ਮਿਲਦੇ ਆ, ਕੀ ਕਹਿਣਾ ਚਾਹੁੰਦੇ?
ਹਾਂਜੀ,
ਕਿਸ ਤਰ੍ਹਾਂ ਹੜ੍ਹ 'ਚ ਕਿਸ ਤਰ੍ਹਾਂ ਪਹਿਲਾਂ ਹੋਈ ਬਰਬਾਦੀ, ਉਹ ਦੱਸੋ ਜਰਾ ਥੋੜ੍ਹਾ ਤਾਂ ਕਰੋ ਤਾਂ ਲਗਾਓ।
ਹੜ੍ਹ 'ਚ ਤੇ ਬਹੁਤ ਜ਼ਿਆਦਾ ਬਰਬਾਦੀ ਹੋਈ ਜੇ, ਘਰ ਵੀ ਟੱਟ ਗਏ ਸੀ, ਮੇਰੇ ਤੋਂ ਗਾਵਾਂ ਵੀ ਮਰ ਗਈਆਂ ਦੁੱਧ ਵਾਲੀਆਂ, ਫਸਲ ਵੀ ਮਾਰੀ ਗਈ ਆ, ਬਹੁਤ ਮੰਦਾ ਹਾਲ ਹੋਇਆ ਜੀ। ਤੇ ਸਾਨੂੰ ਬਾਬਾ ਜੀ ਨੇ ਘਰ ਬਣਾ ਕੇ ਦਿੱਤਾ ਵਾ, ਗੁਰੂ ਸਾਹਿਬ ਵਾਲਿਆਂ ਨੇ, ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਮੰਨ ਲਓ ਸਾਡਾ ਘਰ ਬਣ ਗਿਆ, ਸਾਡੇ ਸਿਰ ਤੇ ਛੱਤ ਆ ਗਈ ਆ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ
ਤੇ ਹੜ੍ਹਾਂ ਤੋਂ ਬਾਅਦ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ? ਘਰ ਟੁੱਟ ਢਹਿ ਢਹਿ ਗਿਆ ਸੀ, ਰੁੜ ਗਿਆ ਸੀ, ਕੀ ਹੋਇਆ ਸੀ ਘਰ ਨੂੰ?
ਜੀ। ਢਹਿ ਗਿਆ ਸੀ, ਨਹੀਂ ਅੰਦਰ ਪਾਣੀ ਵਾ ਪੈ ਗਿਆ ਤੇ ਡਿੱਗ ਪਿਆ ਸੀ ਜੀ।
ਹੂੰ ਹੂੰ ਤੇ ਹੁਣ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਸੀ?
ਹਾਂਜੀ, ਹੁਣ ਗੁਜ਼ਾਰਾ ਬਹੁਤ ਔਖਾ ਹੈ ਜੀ, ਤੰਬੂ ਲਾ ਕੇ ਬੈਠੇ ਹਾਂ ਤੇ ਮੰਨ ਲਓ ਹੁਣ ਬਾਬਾ ਜੀ ਹੁਣਾਂ ਘਰ ਬਣਾ ਦਿੱਤਾ ਆ, ਸਾਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ।
ਹੂੰ ਕਿੰਨੇ ਪਰਿਵਾਰਕ ਮੈਂਬਰ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਤੰਬੂ 'ਚ ਰਹਿਣ ਨਾਲ?
ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਅਸੀਂ ਸੱਤ ਅੱਠ ਜੀ ਹਾਂ, ਬਹੁਤ ਜ਼ਿਆਦਾ ਪਰੇਸ਼ਾਨੀ।
ਹੂੰ ਹੁਣ ਬਾਬਾ ਜੀ ਨੇ ਕੀ ਕੁਝ ਦਿੱਤਾ ਤੁਹਾਨੂੰ?
ਸਾਨੂੰ ਬਾਬਾ ਜੀ ਹੁਣਾਂ ਘਰ ਵਧੀਆ ਬਣਾ ਕੇ ਦਿੱਤਾ, ਮੰਜੇ ਦਿੱਤੇ ਆ, ਮੰਨ ਲਓ ਭਾਂਡੇ ਦਿੱਤੇ ਆ, ਰਸਤ ਦਿੱਤੀ ਆ।
ਹੂੰ
ਹਾਂਜੀ, ਬਹੁਤ ਕੁਛ ਦਿੱਤਾ ਦਿੱਤਾ ਜੀ।
ਹੂੰ ਹੋਰ ਕੋਈ ਆਇਆ ਮਦਦ ਲਈ?
ਹਾਂਜੀ,
ਹੋਰ ਕੋਈ ਆਇਆ ਕੋਈ ਮਦਦ ਲਈ?
ਨਹੀਂ ਪਹਿਲਾਂ ਆਏ ਸੀ ਤੇ ਮੰਨ ਲਓ ਰੁਪਈਆ ਪੰਜਾਹ ਹਜ਼ਾਰ ਸਾਨੂੰ ਦੇ ਕੇ ਗਏ ਸੀ ਤੇ ਮੰਨ ਲਓ ਅਸੀਂ ਜੋ ਸੀਮੈਂਟ ਸੂਮੈਂਟ ਰੇਤਾ ਰੂਤਾ ਲਿਆਂਦੀ ਸੀ, ਮੁੜ ਕੇ ਆ ਬਾਬਾ ਜੀ ਨੇ ਕੀਤਾ ਸਾਰਾ, ਇਹਨਾਂ ਨੇ ਆਲ ਅਕੈਡਮੀ ਵਾਲੇ।
ਹੂੰ ਹੂੰ ਹਾਂਜੀ,
ਤੇ ਵਧੀਆ ਨੂੰ ਮਤਲਬ ਬਾਬਾ ਜੀ ਨੇ ਘਰ ਬਣਾ ਦਿੱਤਾ ਵਾ ਹੁਣ। ਪਹਿਲਾਂ ਬਹੁਤ ਪਰੇਸ਼ਾਨੀ ਤੰਗੀ ਸੀ ਬੱਚਿਆਂ ਦੇ ਨਾਲ ਪਰਿਵਾਰ 'ਚ, ਤੇ ਹੁਣ ਚਲੋ ਬਹੁਤ ਸਾਨੂੰ ਖੁਸ਼ੀ ਆ ਵੀ ਸਾਡੇ ਸਿਰ ਤੇ ਛੱਤ ਹੋ ਗਈ ਆ ਤੇ ਅਸੀਂ ਵੀ ਅੱਜ ਘਰ ਦੇ ਮਾਲਕ ਫੇਰ ਦੁਬਾਰਾ ਤੋਂ ਹੋਏ ਆ। ਹਾਂਜੀ।
ਕਿਸ ਤਰ੍ਹਾਂ ਸੀਗਾ ਹੁਣ? ਅਗਲੀ ਉਹ ਠੰਡ ਆ ਰਹੀ ਸੀ ਲਗਾਤਾਰ ਹੁਣ ਫਿਰ?
ਹਾਂਜੀ, ਬਹੁਤ ਠੰਡ ਸੀ। ਚਲੋ ਅਸੀਂ ਤਾਂ ਟਾਈਮ ਪਾਸ ਕਰੀ ਜਾਂਦੇ, ਜ਼ਿਆਦਾ ਸਾਨੂੰ ਬੱਚੇ ਦੀ ਮੁਸ਼ਕਲ ਹੈਗੀ ਸੀ ਵੀ ਪਰੇਸ਼ਾਨ ਬੱਚੇ ਹੁੰਦਾ ਸੀ ਤੇ ਸਕੂਲ ਵੀ ਜਾਂਦਾ ਹੈਗਾ ਸੀ, ਤੇ ਫਿਰ ਵੀ ਮੰਨ ਲਓ ਇਹਨੂੰ ਵੀ ਤੰਗੀ ਹੁੰਦੀ ਸਕੂਲ ਵੀ ਭੇਜਣਾ, ਵਿੱਚੋਂ ਦੋ ਵਾਰੀ ਬਿਮਾਰ ਹੋ ਗਿਆ, ਸਾਰਾ ਪਰਿਵਾਰ ਹੀ ਇੱਕ ਵਾਰੀ ਬਿਮਾਰ ਹੋ ਕੇ ਫਿਰ ਸਹੀ ਹੋਏ। ਤੇ ਚਲੋ ਹੁਣ ਘਰ ਤੇ ਛੱਤ ਆ ਗਈ ਆ, ਚਲੋ ਹੁਣ ਗਾਂਹ ਮਹਾਰਾਜ ਚਲੋ ਚੰਗਾ ਸਮਾਂ ਹੀ ਲਿਆਵੇ ਤੇ ਵਧੀਆ ਗੱਲ ਆ। ਜਵਾਈ ਭਾਈ ਵੀ ਆਉਂਦਾ, ਬੇਟੀ ਵਿਆਹੀ ਸੀ ਤੇ ਮਤਲਬ ਬਹੁਤ ਪਰੇਸ਼ਾਨੀ ਹੈਗੀ ਸੀ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਕੀ ਕਹਿਣਾ ਚਾਹੁੰਦੇ? ਠੰਡ ਦੇ ਦਿਨ ਆ ਰਹੇ ਸੀਗੇ, ਮਕਾਨ ਤੁਹਾਡੇ ਕੋਲ ਹੈ ਨਹੀਂ, ਛੱਤ ਤੁਹਾਡੇ ਕੋਲ ਹੈ ਨਹੀਂ, ਹੁਣ ਤੁਹਾਨੂੰ ਛੱਤ ਮਿਲ ਗਈ, ਕੀ?
ਹਾਂਜੀ, ਬਹੁਤ ਵਧੀਆ ਹੋਇਆ ਜੀ।
ਹੂੰ ਹੂੰ।
ਹਾਂਜੀ, ਬੜੇ ਔਖੇ ਦਿਨ ਲੰਘਦੇ ਸੀ, ਹੁਣ ਬਾਬਾ ਜੀ ਨੇ ਘਰ ਬਣਾ ਕੇ ਦਿੱਤਾ, ਵਧੀਆ ਟਾਈਮ ਪਾਸ ਹੋ ਜਾਣਾ ਹੁਣ। ਪਹਿਲਾਂ ਵੀ ਸਾਡੇ ਹੜ੍ਹ ਆਉਣ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ। ਉਸ ਤੋਂ ਬਾਅਦ ਹੁਣ ਅਸੀਂ ਘਰ ਬਣਾਇਆ ਸੀ, ਉਸ ਤੋਂ ਬਾਅਦ ਹੁਣ ਪਾਣੀ ਆਇਆ, ਪਾਣੀ ਕਰਕੇ ਫੇਰ ਸਾਰਾ ਢਹਿ ਗਿਆ, ਸਮਾਨ ਵੀ ਕੁਛ ਖਰਾਬ ਹੋਇਆ ਅਤੇ ਬਾਬਾ ਜੀ ਨੇ ਸਮਾਨ ਵੀ ਦਿੱਤੇ, ਮੰਜੇ, ਗੱਦੇ, ਭਾਂਡੇ। ਹੁਣ ਵਧੀਆ ਟਾਈਮ ਪਾਸ ਹੋ ਜਾਊਗਾ।